ਤੇ ਅੱਜ ਇਹਨਾਂ ਨੇ ਕਿਹਾ lifting ਇੱਥੇ ਕੂੜੇ ਦੀ ਬਹੁਤ ਜ਼ਿਆਦਾ ਪੈਰਾਸਟੋਨ ਤਾਂ ਵੀ ਨਗਰ ਨੰਬਰ ਪੰਜ ਵਿੱਚ ਹਰਗੁਣ ਹਸਪਤਾਲ ਸਾਹਮਣੇ, ਤੇ ਮੈਂ ਜਿੰਨੇ ਜੋਗਾ ਹਾਂ ਅੱਜ lifting ਜਿਹੜੀ ਹੈ ਸਟਾਰਟ ਕਰਾਤੀ ਹੈ ਆਪਣੇ ਪ੍ਰਾਈਵੇਟ ਲੈਵਲ ਤੇ। ਕਈ ਵਾਰ ਇਸ ਇਲਾਕੇ ਨੇ ਸੀਨੀਅਰਸ ਨੂੰ, ਐਮਐਲਏ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ ਜਾਂ ਹੋਰ ਪਤਵੰਤਿਆਂ ਨੂੰ ਕਿਹਾ, ਪਰ ਗੱਲ ਬਣੀ ਨਹੀਂ। ਅੱਜ ਹਾਰ ਕੇ ਇਹਨਾਂ ਨੇ ਮੇਰੀ ਡਿਊਟੀ ਲਾਈ ਹੈ ਤੇ ਮੈਂ ਖੁਸ਼ਨਸੀਬ ਹਾਂ ਕਿ ਇਹ ਮੇਰੀ ਕਾਇਆ ਇਹਨਾਂ ਦੇ ਕੰਮ ਆ ਜਾਏ, ਇਹ ਕੂੜਾ lifting ਹੋ ਜਾਏ।
ਕੀ ਦਿੱਕਤ ਕੀ ਇਲਾਕੇ 'ਚ?
ਇਲਾਕੇ ਦੇ ਵਿੱਚ ਸਭ ਤੋਂ ਵੱਡੀ ਦਿੱਕਤ ਹੈ ਕੂੜਾ lifting ਦੀ ਹੈ। ਹਫਤਾ ਦਸ ਦਸ ਦਿਨ lifting ਵਾਲੇ ਆਉਂਦੇ ਨਹੀਂ ਹੈ, ਇਹਨਾਂ ਦੇ ਦੱਸਣ ਮੁਤਾਬਕ ਇਲਾਕੇ ਦੇ। ਤੇ ਆਹ ਇਲਾਕੇ ਦਾ ਹਾਲ ਤੁਸੀਂ ਦੇਖ ਹੀ ਲਿੱਤਾ ਸੀਗਾ ਕੀ ਸੀਗਾ, ਤੇ ਹੁਣ ਇਹ ਸਾਰੀ lifting ਕਰਾ ਕੇ ਸਾਫ਼ ਕਰਾਇਆ ਹੈ।
ਤੇ ਇਹ ਨਿੱਜੀ ਤੌਰ ਤੇ ਕਰਾਇਆ ਗਿਆ ਜੀ ਆਪਣੇ?
ਹਾਂਜੀ, ਆਪਣੇ ਵੱਲੋਂ ਜੀ, ਇਹ ਕੋਈ ਕਾਰਪੋਰੇਸ਼ਨ ਜਾਂ ਸਰਕਾਰ ਦਾ ਸਹਿਯੋਗ ਨਹੀਂ ਹੈ। ਤੇ ਮੇਰੀ ਤੇ ਕਾਇਆ ਹੈ, ਜੇ ਕਿਸੇ ਦੇ ਕੰਮ ਆਏ ਖੁਸ਼ਨਸੀਬ ਸਮਝਦਾ। ਬਸ ਮੈਂ ਤੇ ਇੰਨੀ ਗੱਲ ਕਹਿਣਾ ਚਾਹੁੰਦਾ।
ਠੀਕ ਹੈ ਜੀ।
ਇਹ ਸਾਡੀ ਕਲੋਨੀ ਛੇ ਨੰਬਰ ਗਲੀ ਤੇ ਸੱਤ ਨੰਬਰ ਗਲੀ ਵਿਜੇ ਨਗਰ ਦੇ ਅੰਦਰ ਏਰੀਆ ਆਂਦਾ ਪੈਰਿਸਟੋਨ। ਇਹਦੇ ਵਿੱਚ ਦੋਵੇਂ ਗਲੀਆਂ ਦੇ ਵਿੱਚ ਪੰਜ ਨੰਬਰ ਗਲੀ ਦੇ ਵਿੱਚ ਸਾਰੇ ਕੂੜੇ ਦੇ ਢੇਰ ਲੱਗੇ ਨੇ, ਜਿਹਦੀ ਵਜ੍ਹਾ ਦੇ ਨਾਲ ਅਸੀਂ ਐਮਐਲਏ ਸਾਹਿਬ ਨੂੰ ਵੀ ਬੁਲਾਇਆ ਤੇ ਕਮਿਸ਼ਨਰ ਸਾਹਿਬ ਨਾਲ ਵੀ ਗੱਲ ਕੀਤੀ। ਉਹਨਾਂ ਨੇ ਦੱਸਿਆ ਕਿ ਇੱਥੇ ਸਾਡੇ ਕੋਲ ਨਾ ਕੂੜਾ ਅਸੀਂ ਇੱਥੋਂ ਚੁੱਕਦੇ ਤੇ ਹੈਗੇ ਆ, ਸਾਡੇ ਕੋਲ ਕਿਤੇ ਸੁੱਟਣ ਨੂੰ ਜਗ੍ਹਾ ਨਹੀਂ ਗੀ, ਜਿਹਦੀ ਵਜ੍ਹਾ ਦੇ ਨਾਲ ਇਹ ਕੂੜਾ ਅਸੀਂ lifting ਨਹੀਂ ਹੋ ਰਿਹਾ। ਸਾਨੂੰ ਪੰਦਰਾਂ ਵੀਹ ਦਿਨ ਦਾ ਟਾਈਮ ਦਿਓ। ਮੇਰੀ ਕਮਿਸ਼ਨਰ ਸਾਹਿਬ ਨਾਲ ਵੀ ਗੱਲ ਹੋਈ ਸੀ। ਤੇ ਹੁਣ ਦੇਖੋ ਕੂੜਾ ਤੇ ਰੋਜ਼ ਡੇਲੀ ਹੈ, ਡੇਲੀ ਨਿਕਲਣਾ ਘਰਾਂ ਦੇ ਵਿੱਚੋਂ। ਹੁਣ ਇਹ ਸਾਰਾ ਢੇਰ ਲੱਗੇ ਹੈ, ਇਹ ਸਾਰਾ ਕਲੋਨੀ ਵਾਲੇ ਇੱਥੇ ਸੁੱਟ ਜਾਂਦੇ ਨੇ। ਮੇਰੀ ਆਪਣਾ ਸੰਜੀਵ ਕੁਮਾਰ ਜੀ ਦੇ ਨਾਲ ਗੱਲ ਹੋਈ, ਇਹ ਵੀ ਸਾਡੇ ਸੁਸਾਇਟੀ ਦੇ, ਚਲੋ ਆਪਣੇ ਕਲੋਨੀ ਦੇ ਬੰਦੇ ਹੈਗੇ ਆ ਇਹ ਵੀ, ਤੇ ਉਹਨਾਂ ਨੇ ਇਸ- ਇਹ ਚੈਂਬਰ ਸਾਫ਼ ਕਰਾਉਂਦੇ ਨੇ ਜਦੋਂ ਅਸੀਂ ਕਹਿ ਦਿੰਦੇ ਹਾਂ, ਲਾਈਟਾਂ ਠੀਕ ਕਰਵਾਉਂਦੇ।
ਫਿਰ ਤੁਸੀਂ ਕੀ ਇਨੀਸ਼ੀਏਟਿਵ ਲਿੱਤਾ?
ਇਹਨਾਂ ਨੇ ਇਮੀਡੀਏਟਲੀ ਆਪਣੇ ਆ ਦੇਖੋ ਗੱਡੀ ਕੇ ਲਗਾਈ ਹੈ ਤੇ ਉਹਦੇ ਵਿੱਚ ਹੁਣ ਕੂੜਾ lifting ਨਾਲ ਹੀ ਸ਼ੁਰੂ ਕਰਾ ਦਿੱਤੀ ਹੈ। ਕਹਿੰਦੇ ਇੱਥੇ ਕੂੜਾ lifting ਨਹੀਂ, ਇੱਥੇ ਮੈਂ ਪਿਆ ਨਹੀਂ ਰਹਿਣ ਦਿਆਂਗਾ, ਜਿੰਨਾ ਕੂੜਾ ਹੋਏਗਾ ਨਾ ਸਾਰਾ ਮੈਂ ਇੱਥੋਂ ਚੁਕਾ ਦਿਆ ਕਰਾਂਗਾ।
ਕੀ ਕੀ ਸਮਝਦੇ ਹੋ, ਆਪਣੇ ਪੱਧਰ ਪ੍ਰਸ਼ਾਸਨ ਕੰਮ ਨਹੀਂ ਕਰ ਰਿਹਾ?
ਨਹੀਂ ਕੰਮ ਕਰ ਰਿਹਾ। ਜਿਨ੍ਹਾਂ ਨੂੰ ਉਹਨਾਂ ਨੇ ਠੇਕਾ ਦਿੱਤਾ ਉਹ ਕੰਪਨੀ ਕੰਮ ਨਹੀਂ ਕਰ ਰਹੀ, ਉਹ ਕੂੜਾ lifting ਨਹੀਂ ਕਰ ਰਹੀ। ਆਪਣੇ ਵੱਲੋਂ ਕਹਿੰਦੇ ਇੱਕ ਇੱਕ ਦਿਨ ਬਾਅਦ ਅਸੀਂ ਆਉਂਦੇ ਆ ਤੇ ਕੂੜਾ lifting ਕਰਦੇ ਨਹੀਂ, ਦਸ ਦਿਨ ਬਾਅਦ ਆਉਂਦੇ ਨੇ। ਉਹਨਾਂ ਦੀ ਆਪਣੀ ਮਨਮਰਜ਼ੀ ਚੱਲਦੀ ਪਈ ਹੈ। ਮੈਂ ਤੇ ਇਹ ਡਿਮਾਂਡ ਕਰਦਾ ਕਿ ਇਹ ਕੰਪਨੀ ਦੇ ਜਿਹੜਾ ਠੇਕਾ ਦਿੱਤਾ ਉਹ ਕੈਂਸਲ ਕੀਤਾ ਜਾਵੇ, ਕਿਸੇ ਹੋਰ ਕੰਪਨੀ ਨੂੰ ਦਿੱਤਾ ਜਾਵੇ।
ਇਲਾਕੇ 'ਚ ਦਿੱਕਤਾਂ ਬਹੁਤ ਆ ਰਹੀਆਂ ਹੈਗੀਆਂ ਕੂੜਾ lifting ਤੋਂ, ਵਾਟਰ ਸੀਵਰੇਜ ਡਰੇਨਿੰਗ ਤੋਂ। ਜਦੋਂ ਬਾਰਿਸ਼ ਹੁੰਦੀ ਆ, ਕੂੜੇ ਦਾ ਡੰਪ ਤੁਸੀਂ ਚੈੱਕ ਕੀਤਾ ਕਿੰਨਾ ਕਿੰਨਾ ਕੂੜੇ ਦਾ ਢੇਰ ਲੱਗਾ ਹੋਇਆ। ਜਦੋਂ ਪਾਣੀ ਦਾ ਮੀਂਹ ਪੈਂਦਾ ਥੋੜ੍ਹਾ ਜਿਹਾ, ਪਾਣੀ ਨਿਕਾਸੀ ਨਹੀਂ ਹੈਗੀ, ਉਹਦੇ ਨਾਲ ਸਾਰਾ ਕੂੜਾ ਲੋਕਾਂ ਦੇ ਘਰਾਂ 'ਚ ਵਾਪਸ ਨੂੰ ਬੈਕ ਆਉਂਦਾ ਹੈਗਾ, ਜਿਹਦੇ ਕਰਕੇ ਬਹੁਤ ਮੱਛਰ, ਬਹੁਤ ਬਿਮਾਰੀਆਂ ਵੀ ਫੈਲਦੀਆਂ। ਜਦੋਂ ਕੂੜੇ lifting ਉਹਨਾਂ ਨੂੰ ਕੰਪਲੇਂਟ ਪਾਈ ਦੀ ਹੈ, ਐਮਐਲਏ ਸਾਹਿਬ ਦੇ ਦਫ਼ਤਰ ਵੀ ਕੰਪਲੇਂਟ ਪਾਈ ਹੈ। ਇਹ ਇਹਨਾਂ ਦੇ ਬੰਦਿਆਂ ਦੀ ਲੈਂਗੁਏਜ ਵੀ ਬੜੀ ਮਾੜੀ ਹੈਗੀ ਹੈ।
ਜੀ।
ਇਹ ਉਹਨਾਂ ਦੇ ਬੰਦਿਆਂ ਨੂੰ ਵੀ ਕੰਪਲੇਂਟ ਮੈਂ ਦੇ- ਪ੍ਰਸ਼ਾਸਨ ਦੇ ਬੰਦੇ ਆ ਜਿਹੜੇ ਆ ਕੋ- ਜਿਨ੍ਹਾਂ ਨੂੰ ਠੇਕਾ ਮਿਲਿਆ ਕੰਪਨੀ ਦੇ, ਉਹਨਾਂ ਨੂੰ ਕਹੀਏ ਤੇ ਐਡੀ ਮਾੜੀ ਸ਼ਬਦਾਵਲੀ ਵਰਤਦੇ ਹੈਗੇ ਆ ਤੇ ਉਹ ਉਹਨਾਂ ਨੂੰ ਡੇਲੀ ਡੇਲੀ ਵੇਖੋ ਕਹਿੰਦੇ ਸਾਡੀ ਗੱਡੀ ਆਂਦੀ ਹੈ, ਪਰ ਗੱਡੀ ਆਂਦੀ ਵੀ ਨਹੀਂ ਹੈਗੀ।
ਕਿਹਦੇ, ਪ੍ਰਸ਼ਾਸਨ ਦੇ ਬੰਦੇ? ਹੂੰ। ਤੇ ਫਿਰ ਤੁਸੀਂ ਕੀ ਕੀਤਾ ਹੁਣ?
ਕੰਪਲੇਂਟ ਪਾਈ ਆ ਉਹਨਾਂ ਨੇ, ਹੁਣ ਸੰਜੀਵ ਸ਼ਰਮਾ ਜੀ ਨੂੰ ਮੀਟਿੰਗ ਕੀਤੀ ਆ, ਉਹਨਾਂ ਨੇ ਆਪਣੇ ਲੈਵਲ ਤੇ ਆਪਣੇ ਬੰਦੇ ਬੁਲਾ ਕੇ lifting ਕਰਵਾ ਰਹੇ ਆ ਗਾਰਬੇਜ ਦੀ।
ਤੇ ਹੁਣ ਇਹਨਾਂ ਮਸਲਾ ਸਮੱਸਿਆ ਹੱਲ ਹੋ ਜੂਗੀ?
ਸਮੱਸਿਆ ਹੱਲ ਮੌਕੇ ਤੇ ਹੋਣੀ ਹੈ ਜੀ, ਫੇਰ ਉਹੀ ਹਾਲ ਹੋ ਜਾਣਾ, ਦੋ ਦਿਨ ਬਾਅਦ ਫੇਰ ਇੱਥੇ ਢੇਰ ਲੱਗ ਜਾਣਾ ਤੇ ਲੋਕ ਲੋਕਾਂ ਦੇ ਘਰਾਂ 'ਚ ਪ੍ਰੋਪਰ lifting ਹੈ ਨਹੀਂ, ਪ੍ਰੋਪਰ ਗਾਰਬੇਜ ਦੀ ਕਲੈਕਸ਼ਨ ਹੀ ਨਹੀਂ ਹੁੰਦੀ ਹੈਗੀ।
आ, सबसे बड़ी दिक्कत ये थी जो आसपास के इलाके फेंक जाते हैं, लेकिन यहाँ से lifting करवाने का कोई प्रोसेस नहीं चालू। लेकिन आज हमने ये कंप्लेंट अपने
ਨਹੀਂ, ਦਿੱਕਤ ਕੀ ਆਂਦੀ ਹੈ?
कूड़े की, सबसे बड़ी दिक्कत कूड़े की ही है।
जब बारिश आती है सारा।
सर, बारिश आती है, सारा कूड़ा बह के हमारे घरों के आगे आ जाता है और वहां से भी सफाई का कोई प्रोसेस चालू नहीं होता। और ये अगर आज किसी कहने पे उठाया भी गया, लेकिन नेक्स्ट डे फिर वही प्रॉब्लम वही खड़ी है कि कूड़ा फिर इकट्ठा हो जाता है सारा यहीं पे।
तो आज अपने लेवल पे आपने ये शुरू किया काम?
नहीं जी, हमने आज सर को मैसेज दिया था, संजीव शर्मा जी को, कि प्लीज़ आप हमारे इलाके में आइए, जरा सर्वे कीजिए, इसके बारे में प्रॉब्लम का कोई सोल्यूशन चाहिए। और इन्होंने हमारी बात को मानते हुए आज हमारे एरिया में आए और इन्होंने इस सोल्यूशन का हल हमारे लिए ये आज इसको लिफ्ट करवा रहे हैं, सारा कूड़ा उठाया जा रहा है ताकि इस प्रॉब्लम से हम थोड़ा सा आज़ाद हो सके। बहुत मुश्किल है कूड़े की हमारे एरिया में।